ਤੁਹਾਡੇ ਵਾਸਤੇ ਘੋੜੀ ਲੈ ਕੇ ਆਏ ਹਾਂ ਅੱਜ ਆਪਾਂ ਲਾਲ ਗਰੜ੍ਹੀ ਚੰਬੀ, ਬਾਹਲੀ ਸੋਹਣੀ ਘੋੜੀ ਆ ਤੇ ਨੱਚਦੀ ਟੱਪਦੀ ਆ, ਐਨ ਪੂਰੇ ਸਟੰਟ ਕਰਦੀ ਆ। ਤੇ ਘੋੜੀ ਨੱਚਣ ਤੇ ਲਾਈ ਆ। ਦੇਖੋ ਮੁੰਡਾ ਤੁਸੀਂ ਨਵੀਂ ਉਮਰ ਦਾ, ਐਨ ਪੂਰਾ ਘੋੜੀ ਦੇ ਵਿੱਚ ਕਰੰਟ ਕਰੰਟ ਵੀ ਬਹੁਤ ਆ ਤੇ ਚਾਲ ਦੀ ਬਹੁਤ ਚੰਗੀ ਆ। ਅੱਗੇ ਵੀਡੀਓ 'ਚ ਤੁਸੀਂ ਦੇਖੋਗੇ ਚਾਲ ਦੀ ਬਹੁਤ ਸਾਫ਼ ਚਾਲ ਦੀ ਘੋੜੀ ਆ ਤੇ ਘੋੜੀ 'ਚ ਨਖਰਾ ਨੁਖਰਾ ਬਹੁਤ ਆ। ਪਲੀ ਹੋਈ ਘੋੜੀ ਆ, ਸਮੀ ਹੋਈ ਘੋੜੀ ਆ ਦੋਸਤੋ, ਘਰੇ ਰੱਖੀ ਹੋਈ ਆ ਕਿਸੇ ਦੇ, ਬਾਈਆਂ ਨੇ ਸੇਲ ਕਰਨੀ ਆ ਉਹਨਾਂ ਨੇ। ਤੇ ਬਹੁਤ ਸੋਹਣੀ ਸੁਨੱਖੀ ਘੋੜੀ ਆ। ਇਹਦੀ ਆਪਾਂ ਡਿਟੇਲ ਤੁਹਾਨੂੰ ਸਾਰੀ ਸਾਂਝੀ ਕਰਦੇ ਆ ਵੀਡੀਓ 'ਚ, ਐਂਡ ਤੱਕ ਵੀਡੀਓ 'ਚ ਬਣੇ ਰਹੋ। ਤੇ ਸਵਾਰੀ ਤੁਸੀਂ ਦੇਖ ਰਹੇ ਹੋ ਮੁੰਡਾ ਕਰਦਾ ਇਹਦੇ ਤੇ। ਤੇ ਐਂਡ ਤੱਕ ਵੀਡੀਓ 'ਚ ਬਣੇ ਰਹੋ, ਸਾਰੀ ਜਾਣਕਾਰੀ ਤੁਹਾਨੂੰ ਦੱਸਾਂਗੇ ਦੋਸਤੋ। ਚੈਨਲ ਨੂੰ ਆਪਣੇ ਨੂੰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਫੋਲੋ ਕਰ ਲਿਓ ਦੋਸਤੋ। ਫੇਸਬੁੱਕ ਪੇਜ ਤੇ ਨਾ ਆਪਣਾ ਨਾਂ ਚੇਂਜ ਹੋ ਗਿਆ ਆਪਣੇ ਫੇਸਬੁੱਕ ਪੇਜ ਦਾ, ਪਤਾ ਨਹੀਂ ਕੀ ਕਾਰਨ ਆ। ਪਹਿਲਾਂ ਆਪਣਾ ਨਾਮ ਰੱਖਿਆ ਹੁੰਦਾ ਸੀ ਜਵੰਦਾ ਸਟੱਡ ਫਾਰਮ ਤੇ, ਤੇ ਉਦੋਂ ਬਾਅਦ ਆਪਾਂ ਨੇ PINDER ATTARGARH ਦੇ ਨਾਂ ਤੇ ਪੇਜ ਕਰਿਆ ਸੀ, ਉਹ ਪਤਾ ਨਹੀਂ ਕਿਸ ਤਰ੍ਹਾਂ ਕੋਈ ਸੈਟਿੰਗ ਹਿੱਲ ਗਈ, ਉਹ ਦੁਬਾਰੇ ਜਵੰਦਾ ਸਟੱਡ ਫਾਰਮ ਸ਼ੋਅ ਹੋਣ ਲੱਗ ਗਿਆ, ਉਹ ਹੋ ਨਹੀਂ ਰਿਹਾ ਸਹੀ ਤੇ ਉਹ 'ਚ ਕੋਈ ਪ੍ਰੋਬਲਮ ਆ, ਉਹ ਆਪਾਂ ਠੀਕ ਕਰਾਂਗੇ ਦੋਸਤੋ। ਦੁਬਾਰੇ ਨਾਮ ਆ PINDER ATTARGARH ਦੇ ਨਾਂ ਤੇ ਚਲਾਵਾਂਗੇ ਪੇਜ ਉਹ। ਆਪਣੇ ਚੈਨਲ ਤੇ ਜੇ ਕਿਸੇ ਮਿੱਤਰ ਪਿਆਰੇ ਨੇ ਆਪਣੇ ਜਾਨਵਰ ਦੀ ਸੇਲ ਦੀ ਐਡ ਲਗਵਾਉਣੀ ਆ, ਸੇਲ ਪਰਚੇਜ ਦੀ, ਘੋੜਾ ਜਾਂ ਘੋੜੀ, ਵਛੇਰਾ ਜਾਂ ਵਛੇਰੀ ਕੋਈ ਸੇਲ ਕਰਨੀ ਆ, ਤਾਂ ਆਪਣਾ ਨੰਬਰ ਆ ਜਿਹੜਾ ਵੀਡੀਓ ਦੇ ਐਂਡ ਵਿੱਚ ਦਿੱਤਾ ਹੋਇਆ, ਤੁਸੀਂ ਆਪਣੇ ਨਾਲ ਸੰਪਰਕ ਕਰ ਲਿਓ ਆਪਣਾ ਜਾਨਵਰ ਸੇਲ ਕਰਵਾਉਣ ਵਾਸਤੇ। ਤੇ ਗੱਲ ਕਰਦੇ ਆਪਾਂ ਇਸ ਘੋੜੀ ਦੀ ਜਿਹੜੀ ਦੇਖ ਰਹੇ ਹੋ ਤੁਸੀਂ, ਪੌਰੀਆਂ ਦੀ ਸਾਫ਼ ਸੁਥਰੀ ਘੋੜੀ ਆ ਦੋਸਤੋ। ਇਹ ਸਵਾਰੀ ਦੀ ਐਨ ਓਕੇ ਆ, ਬਹੁਤ ਸੋਹਣੀ ਚਾਲ ਚੱਲਦੀ ਆ ਸਵਾਰੀ। ਤੁਸੀਂ ਵੀਡੀਓ ਪਹਿਲਾਂ ਦੇਖ ਵੀ ਲਈਆਂ ਸਵਾਰੀ ਵਾਲੀਆਂ, ਸਾਫ਼ ਸੁਥਰੀ ਆ ਪੌਰੀਆਂ ਦੀ ਤੇ ਬੱਚੇ ਬਹੁਤ ਸੋਹਣੇ ਦਿੰਦੀ ਆ ਦੋਸਤੋ। ਘੋੜੀ ਦੀ ਹਾਈਟ ਆ ਜਿਹੜੀ 61 ਪਲੱਸ ਹਾਈਟ ਆ, ਬਾਈ ਤਾਂ ਕਹਿੰਦਾ 61 ਇੰਚੀ ਦੱਸਿਓ, ਤੇ 61 ਪਲੱਸ ਹਾਈਟ ਆ ਤੇ ਬਾਲ ਪੌਰੀਆਂ ਦੀ ਸਾਫ਼ ਆ। 6 ਸਾਲ ਘੋੜੀ ਦੀ ਉਮਰ ਆ ਦੋਸਤੋ। ਤੇ ਡੋਡਾਂ ਵਾਲਾ ਅਲੀ ਘੋੜਾ ਜਿਹੜਾ ਉਸ ਦੇ ਬੱਚੇ ਤੋਂ ਇਹ ਗੱਭਣ ਆ, 50 ਦਿਨ ਹੋ ਗਏ ਇਹਨੂੰ ਗੱਭਣ ਕਰਾਈ ਨੂੰ। ਬਾਈ ਕਹਿੰਦੇ ਵੀ ਆਪਾਂ ਚੈੱਕ ਨਹੀਂ ਕਰਾਈ, ਤਲਵੰਡੀ ਦੇ ਮੇਲੇ ਤੇ ਬਾਈਆਂ ਨੇ ਮੇਟ ਕਰਵਾਈ ਸੀ ਘੋੜੀ, ਉਦੋਂ ਬਾਅਦ ਚੈੱਕ ਨਹੀਂ ਕਰਾਈ। ਬਾਈ ਕਹਿੰਦੇ ਵੀ ਚੈੱਕ ਕਰਾਉਣੀ ਆ ਦੋਸਤੋ। ਇਹ ਪੌਰੀਆਂ ਦੀ ਸਾਫ਼ ਆ, ਬਾਡੀ ਬੁੱਡੀ ਘੋੜੀ ਦੀ ਦੇਖ ਸਕਦੇ ਹੋ, ਬਹੁਤ ਵੱਡੀ ਘੋੜੀ ਆ, ਚੰਗੀ ਘੋੜੀ ਆ ਤੇ ਕੰਨ ਕੁੰਨ ਬਹੁਤ ਸੋਹਣਾ ਘੋੜੀ ਦਾ। ਤੇ ਬਾਈ ਕਹਿੰਦਾ ਸਾਊ ਸੀਲ ਵੀ ਆ, ਬੱਚੇ ਕਿਵੇਂ ਮਰਜ਼ੀ ਝੂਟਾ ਝਾਟਾ ਲਈ ਜਾਣ। ਆ ਦੇਖੋ ਤੁਸੀਂ ਘੋੜੀ ਦੀ ਹਨਾ, ਬਹੁਤ ਨਖਰੇ ਵਾਲੀ ਘੋੜੀ ਆ, ਕਿਸੇ ਨੇ ਘਰੇ ਰੱਖਣੀ ਆ ਸੋਹਣੀ ਵੀ ਆਪਾਂ ਝੂਟੇ ਝਾਟੇ ਲੈਣੇ ਆ, ਜੇ ਕਈ ਵਾਰ ਕੋਈ ਰੀਲਾਂ ਰੂਲਾਂ ਦਾ ਸ਼ੌਂਕੀ ਹੁੰਦਾ ਨਚਾਉਣ ਨਚੂਣ ਦਾ, ਤਾਂ ਉਹਦੇ ਲਈ ਵੀ ਬਹੁਤ ਚੰਗੀ ਘੋੜੀ ਆ ਇਹ। ਤੇ ਬਾਈ ਨਾਲ ਫੋਨ ਤੇ ਗੱਲਬਾਤ ਕਰ ਲਿਓ ਤੁਸੀਂ, ਨੰਬਰ ਆ ਜਿਹੜਾ ਬਾਈ ਦਾ ਆਪਾਂ ਸਕਰੀਨ ਦੇ ਉੱਪਰ ਦੇਤਾ, ਗੱਲਬਾਤ ਕਰ ਲਿਓ। ਇੱਕ ਵਾਰੀ ਤੁਹਾਨੂੰ ਦੁਬਾਰੇ ਦੱਸ ਦੇਣਾ ਦੋਸਤੋ, 6 ਸਾਲ ਉਮਰ ਆ, ਸਾਫ਼ ਸੁਥਰੀ ਘੋੜੀ ਆ, ਪੌਰੀਆਂ ਦੀ ਸਵਾਰੀ ਵਗੈਰਾ ਦੀ ਓਕੇ ਆ। ਤੁਸੀਂ ਦੇਖ ਰਹੇ ਹੋ ਘੋੜੀ ਕੱਲਾ ਕੱਲਾ ਪੈਰ ਚੱਕ ਕੇ ਤੁਰਦੀ ਆ, ਬਹੁਤ ਚੰਗੀ ਘੋੜੀ ਆ ਤੇ ਗੱਭਣ ਕਰਾਈ ਹੋਈ ਆ। ਅਲੀ ਡੋਡਾਂ ਵਾਲਾ ਘੋੜਾ ਅਲੀ ਸੀ ਜਿਹੜਾ, ਉਸ ਦੇ ਬੱਚੇ ਤੋਂ ਆ। 19-20 ਫਰਵਰੀ ਦੀ ਮੇਟ ਕਰਾਈ ਹੋਈ ਆ ਤਲਵੰਡੀ ਮੇਲੇ ਤੇ। ਤੇ ਬਾਈ ਦਾ ਪਿੰਡ ਆ ਜਾਂਦਾ ਚੱਠੇ ਵਾਲਾ, ਤਲਵੰਡੀ ਸਾਬੋ ਦੇ ਕੋਲ ਹੀ ਰਹਿ ਜਾਂਦਾ ਪਿੰਡ ਆ ਜਿਹੜਾ ਬਾਈਆਂ ਦਾ। ਤੁਸੀਂ ਜਾਨਵਰ ਦੇਖ ਪਰਖ ਕੇ ਘਰੇ ਜਾ ਕੇ ਤੁਸੀਂ ਇਹ ਵਿਸ਼ੇਸ਼ ਘੋੜੀ ਆ ਜਿਹੜੀ ਖਰੀਦ ਸਕਦੇ ਹੋ ਦੋਸਤੋ। ਬਾਈ ਨਾਲ ਮੁੱਲਵਾੜੀ ਦੀ ਗੱਲ ਆ ਜਿਹੜੀ ਉਹ ਤੁਸੀਂ ਫੋਨ ਤੇ ਕਰ ਲਿਓ। ਤੇ ਆਪਣਾ ਨੰਬਰ ਚੱਲ ਰਿਹਾ ਸਕਰੀਨ ਦੇ ਉੱਪਰ, ਜੇ ਕਿਸੇ ਮਿੱਤਰ ਪਿਆਰੇ ਨੇ ਆਪਣੇ ਚੈਨਲ ਤੇ ਕੋਈ ਐਡ ਕਰਵਾਉਣੀ ਆ ਆਪਣੇ ਜਾਨਵਰ ਦੀ, ਤਾਂ ਤੁਸੀਂ ਆਪਣੇ ਨਾਲ ਸੰਪਰਕ ਕਰ ਲਿਓ। ਜੇ ਕੋਈ ਚੰਗੀ ਘੋੜੀ ਭਾਲ ਰਿਹਾ ਉਹਦੇ ਤੱਕ ਇਹ ਵੀਡੀਓ ਪਹੁੰਚ ਜੇ, ਵੀਡੀਓ ਸ਼ੇਅਰ ਕਰ ਦਿਓ। ਧੰਨਵਾਦ।